ਦੋਸਤੋ, ਸਾਰੇ ਹੀ ਦਰਸ਼ਕਾਂ ਨੂੰ ਮੈਂ Rajesh Sharma Basant ritu YouTube channel ਤੋਂ ਸਾਰੇ ਆਪਣੇ ਦੋਸਤਾਂ ਨੂੰ, ਆਪਣੇ ਦਰਸ਼ਕਾਂ ਨੂੰ ਨਮਸਕਾਰ ਕਰਦਾ ਕਹਿੰਦਾ ਹਾਂ। ਦੋਸਤੋ, ਸ਼ਾਮ ਸੁਹਾਨੀ ਹੈ ਔਰ ਮੈਂ ਆਪਣੇ ਗੁਰੂ ਕੇ ਬਾਗ ਵਿੱਚ ਖੜਾ ਹਾਂ, ਜਿਹੜਾ ਕਿ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਵੱਲੋਂ ਅੱਜ ਤੋਂ ਲਗਭਗ ਦੋ ਢਾਈ ਸਾਲ ਪਹਿਲਾਂ ਅਸੀਂ ਬਾਗ ਲਗਾਇਆ ਸੀ। ਇਹ ਬਾਗ ਹਰਾ ਭਰਾ ਹੈ। ਇੱਥੇ ਜਿੰਨੇ ਵੀ ਅਮਰੂਦਾਂ ਦੇ ਬੂਟੇ ਨੇ, ਉਹਨਾਂ ਨੂੰ ਫਲ ਆਇਆ ਹੋਇਆ ਹੈ ਔਰ ਲਗਭਗ ਇੱਕ ਸੌ ਸੱਤਰ ਪਚੱਤਰ ਬੂਟੇ ਨੇ। ਦੋਸਤੋ, ਸਾਰੇ ਹਰਾ ਭਰਾ ਬਾਗ ਹੈ। ਸਾਵਨ ਦਾ ਮਹੀਨਾ ਹੈ, ਬਰਸਾਤ ਹੋ ਰਹੀ ਹੈ, ਮਨ ਮਚਲਦਾ ਹੈ ਕਿ ਮਨ ਆ ਪੌਦੇ ਲਗਾਈਏ। ਔਰ ਦੋਸਤੋ, ਮੈਂ ਇੱਕ ਸ਼ੇਰ ਨਾਲ ਆਪਣੀ ਗੱਲਬਾਤ ਸ਼ੁਰੂ ਕਰੂੰਗਾ, ਇੱਕ ਮੈਸੇਜ ਦਊਂਗਾ ਆਪਣੀ ਵੀਡੀਓ 'ਚ। ਅੱਜ ਮੇਰਾ ਸ਼ੇਰ ਹੈ, ਕਦੀ ਮੈਂ ਲਿਖਿਆ ਸੀ, जीने से पहले कहीं मर ना जाऊं, जीने से पहले कहीं दोस्तों मैं मर ना जाऊं, उठूं चलूं कदम से कदम मिलाऊं, पौधे लगाऊं पौधे बचाऊं, जल बचाऊं, जीने से पहले दोस्तों मैं कहीं मर ना जाऊं। ਦੋਸਤੋ, ਅੱਜ ਜਿਹੜਾ ਸ਼ੇਰ ਹੈ ਬਿਲਕੁਲ ਉਹਨਾਂ ਪੌਦਿਆਂ ਤੇ ਮੈਂ ਆਧਾਰਿਤ ਹੈ ਕਿ ਸਾਡੇ ਸ਼ਰਮਾ ਜੀ ਵੱਲੋਂ, ਸਾਡੇ ਸੀਨੀਅਰ ਮੈਂਬਰ ਨੇ ਬਸੰਤ ਰਿਤੂ ਕਲੱਬ ਦੇ, ਉਹਨਾਂ ਨੇ ਦੋ ਰੁੱਖਾਂ ਨੂੰ ਬਚਾਇਆ ਹੈ, ਦੋ ਵੱਡੇ ਪੌਦਿਆਂ ਨੂੰ ਬਚਾਇਆ ਹੈ। ਕੁਝ ਦਿਨ ਪਹਿਲਾਂ ਜਾਮਣ ਨੂੰ ਬਚਾਇਆ ਸੀ, ਦਸ ਸਾਲ ਪਰ ਬਾਰਾਂ ਸਾਲ ਪੁਰਾਣੀ ਜਾਮਣ ਨੂੰ, ਔਰ ਅੱਜ ਜਿਹੜਾ ਅੰਬ ਦਾ ਬੂਟਾ ਬਚਾਇਆ ਹੈ ਉਹ ਲਗਭਗ ਪੰਜ ਸੱਤ ਸਾਲ ਦਾ ਹੈ। ਆਓ ਤੁਹਾਨੂੰ ਉਹ ਦਿਖਾਉਂਦੇ ਹਾਂ। ਮੇਰਾ ਇੱਕ ਮੈਸੇਜ ਹੈ, ਜਿਹੜਾ ਵੀ ਕੋਈ ਇਨਸਾਨ ਆਪਣਾ ਪੌਦਾ ਸ਼ਿਫਟ ਕਰਾਉਣਾ ਚਾਹੇ ਉਹ ਬਸੰਤ ਰਿਤੂ ਕਲੱਬ ਨਾਲ ਰਾਬਤਾ ਕਾਇਮ ਕਰ ਸਕਦਾ ਹੈ, ਪਰ ਖਰਚ ਉਸ ਨੂੰ ਕਰਨਾ ਪਏਗਾ ਆਪਣਾ। ਅਸੀਂ ਪਟਾ ਵੀ ਲੈ ਜਾਂਗੇ, ਅਸੀਂ ਲਗਾ ਵੀ ਦੇਵਾਂਗੇ ਆਪਣੇ ਗੁਰੂ ਗੁਰੂ ਦੇ ਬਾਗ, ਜਿਹੜੇ ਸਾਡੇ ਪਟਿਆਲੇ 'ਚ ਦਸ ਬਾਰਾਂ ਬਾਗ ਲੱਗੇ ਨੇ, ਅਸੀਂ ਉਸ 'ਚ ਲਗਾ ਦੇਵਾਂਗੇ, ਪਰ ਖਰਚਾ ਉਸ ਨੂੰ ਪੇ ਕਰਨਾ ਪਏਗਾ ਜਿਹਦੇ ਘਰ ਦੇ ਅੰਦਰ ਉਹ ਦਰਖਤ ਖੜਾ ਹੈ ਜਾਂ ਉਹ ਆਪਣੇ ਦਰਖਤ ਨੂੰ ਸ਼ਿਫਟ ਕਰਾਉਣਾ ਚਾਹੁੰਦਾ ਹੈ। ਦੋਸਤੋ, ਜੇ ਇਸੀ ਤਰ੍ਹਾਂ ਸਰਕਾਰਾਂ ਸੜਕਾਂ ਤੋਂ ਜਿਹੜੀ ਬੂਟਿਆਂ ਦੀ ਕਟਾਈ ਕਰ ਰਹੀ ਹੈ, ਸਰਕਾਰ ਚਾਹੇ ਤਾਂ ਸਾਰੇ ਪੌਦਿਆਂ ਨੂੰ ਸ਼ਿਫਟ ਕਰ ਸਕਦੀ ਹੈ, ਕੋਈ ਔਖਾ ਕੰਮ ਨਹੀਂ ਹੈ। ਸਾਡੀ ਤਾਂ ਇੱਕ ਛੋਟੀ ਜਿਹੀ ਸੰਸਥਾ ਹੈ, ਬਹੁਤ ਛੋਟੀ ਸੰਸਥਾ ਹੈ, ਲੇਕਿਨ ਦੁਨੀਆ ਦਾ ਪਿਆਰ ਇੰਨਾ ਉਹਦੇ ਨਾਲ ਜੁੜਿਆ ਹੋਇਆ ਹੈ। ਮੈਂ ਉਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਧੰਨਵਾਦ ਕਰਦਾ ਦੋਸਤਾਂ ਦਾ ਜਿਹੜੇ ਕਿ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਨੂੰ ਪਿਆਰ ਕਰਦੇ ਨੇ ਔਰ ਆਪਣਾ ਦਹਾਂ ਨੋਹਾਂ ਦੀ ਕਮਾਈ ਦਿੰਦੇ ਨੇ, ਤਾਂ ਅਸੀਂ ਸੇਵਾ ਕਰਦੇ ਹਾਂ। ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਪੌਦੇ ਦੇ ਕੋਲ ਜਿਸ ਪੌਦੇ ਨੂੰ ਅੱਜ ਅਸੀਂ ਬਚਾਇਆ ਹੈ। ਸਰਕਾਰਾਂ ਨੂੰ ਵੀ ਮੈਂ ਅਪੀਲ ਕਰੂੰਗਾ, ਸਰਕਾਰ ਨੂੰ ਅਪੀਲ ਕਰੂੰਗਾ ਕਿ ਤੁਸੀਂ ਵੀ ਪੌਦਿਆਂ ਨੂੰ ਸ਼ਿਫਟ ਕਰੋ, ਕੱਟੋ ਨਾ, ਕੱਟੋ ਨਾ, ਸੜਕਾਂ ਚੌੜੀਆਂ ਕਰੋ, ਲੇਕਿਨ ਉਹਨਾਂ ਜਿਹੜੀਆਂ ਜਗ੍ਹਾ ਤੇ ਤੁਸੀਂ ਪੌਦੇ ਲਗਾਉਣੇ ਨੇ ਉਹ ਪੌਦੇ ਉੱਥੇ ਸ਼ਿਫਟ ਕਰ ਦਿਓ, ਤਾਂ ਹੀ ਸਾਡਾ ਪੰਜਾਬ ਹਰਾ ਭਰਾ ਰਹੇਗਾ। ਨਹੀਂ ਤਾਂ ਇਸ ਵੇਲੇ ਛੇ ਪਰਸੈਂਟ ਪੌਦੇ ਨੇ, ਪੱਚੀ ਪਰਸੈਂਟ ਪੌਦੇ ਚਾਹੀਦੇ ਨੇ ਪੰਜਾਬ ਨੂੰ ਬਚਾਉਣ ਲਈ, ਪੂਰੇ ਖੇਤਰਫਲ ਜਿੰਨਾ ਪੰਜਾਬ ਦੀ ਧਰਤੀ ਦਾ ਖੇਤਰਫਲ ਹੈ। ਆਓ ਦੋਸਤੋ, ਜ਼ਿਆਦੀਆਂ ਗੱਲਾਂ ਨਾ ਕਰਦੇ ਹੋਏ ਤੁਹਾਨੂੰ ਲੈ ਚੱਲਦਾ ਹਾਂ ਉਸ ਅੰਬ ਦੇ ਪੌਦੇ ਦੇ ਕੋਲ ਔਰ ਸ਼ਰਮਾ ਜੀ ਨਾਲ ਗੱਲ ਕਰਾਵਾਂਗੇ, ਉਹਨਾਂ ਦਾ ਧੰਨਵਾਦ ਕਰਾਂਗੇ ਕਿ ਉਹਨਾਂ ਨੇ ਅੱਜ ਫਿਰ ਇੱਕ ਸੀਨੀਅਰ ਸਿਟੀਜ਼ਨ ਹੁੰਦੇ ਹੋਏ, ਉਹਨਾਂ ਦੇ ਦੋ ਆਪਰੇਸ਼ਨ ਹੋਏ ਨੇ, ਹਾਲੇ ਮਹੀਨਾ ਹੋਇਆ ਹੈ, ਲੇਕਿਨ ਉਹ ਆਪਣੇ ਗੁਰੂ ਦੀ ਬਾਗ ਦੀ ਸੇਵਾ 'ਚ ਲੱਗੇ ਨੇ। ਗੁਰੂ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਗੁਰੂ ਮਹਾਰਾਜ ਉਹਨਾਂ ਨੂੰ ਸ਼ਕਤੀ ਦੇਵੇ।
ਔਰ ਗੁਰੂ ਮਹਾਰਾਜ ਜੀ ਉਹਨਾਂ ਤੋਂ ਇਸੀ ਤਰ੍ਹਾਂ ਗੁਰੂ ਦੇ ਬਾਗ ਦੀ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੱਬਦਾ ਜੀ।
ਬੰਦ ਕਰ। ਦੋਸਤੋ, ਇਹ ਸਾਡਾ ਅੱਠਵਾਂ ਗੁਰੂ ਦਾ ਬਾਗ ਦਾ ਬੋਰਡ ਲੱਗਿਆ ਹੈ ਫੋਕਲ ਪੁਆਇੰਟ ਦੇ ਅੰਦਰ। ਦਰਸ਼ਕੋ, ਜਿੰਨਾ ਵੀ ਇਸ ਫੋਕਲ ਪੁਆਇੰਟ ਦੀ ਇੰਡਸਟਰੀ ਇੰਡਸਟਰੀਲਿਸਟ ਨੇ, ਜਿੰਨੀਆਂ ਵੀ ਫੈਕਟਰੀਆਂ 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 ਨੇ, ਉਹਨਾਂ ਸਾਰੀਆਂ ਫੈਕਟਰੀਆਂ ਦੇ ਜਿੰਨੇ ਵੀ ਸਾਡੇ ਇੰਡਸਟਰੀਲਿਸਟ ਨੇ, ਸਾਰੇ ਇਸ ਗੁਰੂ ਦੇ ਬਾਗ ਨੂੰ ਜਾਣਦੇ ਨੇ ਔਰ ਇਹ ਵੀ ਜਾਣਦੇ ਨੇ ਕਿ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਵੱਲੋਂ ਫੋਕਲ ਪੁਆਇੰਟ ਦੇ ਅੰਦਰ ਦੋ ਬਾਗ ਲਗਾਏ ਗਏ ਨੇ ਔਰ ਅਸੀਂ ਇੱਕ ਹੋਰ ਬਾਗ ਬਹੁਤ ਜਲਦੀ ਹੀ ਲਗਾਉਣ ਜਾ ਰਹੇ ਹਾਂ। ਦੋਸਤੋ, ਮੈਂ ਇਸ ਵੇਲੇ ਉਸ ਅੰਬ ਦੇ ਰੁੱਖ ਨੂੰ ਦਿਖਾ ਰਿਹਾ ਹਾਂ, ਅੰਬ ਦੇ ਬੂਟੇ ਨੂੰ ਦਿਖਾ ਰਿਹਾ ਹਾਂ ਔਰ ਅਸੀਂ ਇਸ ਅੰਬ ਦੇ ਬੂਟੇ ਦੀ ਛਾਂ ਹੇਠਾਂ ਖੜ੍ਹੇ ਹਾਂ। ਦੋਸਤੋ, ਪਹਿਲਾਂ ਤੁਸੀਂ ਇਸ ਬੂਟੇ ਨੂੰ ਦੇਖ ਲਵੋ। ਤਾਂ ਹੀ ਮੈਂ ਕਿਹਾ ਸੀ ਕਿ ਜੀਨੇ ਸੇ ਪਹਿਲੇ ਕਹੀਂ ਮੈਂ ਮਰ ਨਾ ਜਾਊਂ, ਜੀਨੇ ਸੇ ਪਹਿਲੇ ਕਹੀਂ ਮੈਂ ਮਰ ਨਾ ਜਾਊਂ, ਉਠੂੰ ਚਲੂੰ ਕਦਮ ਸੇ ਕਦਮ ਮਿਲਾਊਂ, ਜਲ ਬਚਾਊਂ ਪੌਦੇ ਲਗਾਊਂ, ਜੀਨੇ ਸੇ ਪਹਿਲੇ ਦੋਸਤੋ ਮੈਂ ਕਹੀਂ ਮਰ ਨਾ ਜਾਊਂ। ਦੋਸਤੋ, ਬਿਲਕੁਲ ਇਹ ਜਿਹੜਾ ਮੈਂ ਸ਼ੇਰ ਆਪਣਾ ਲਿਖਿਆ ਸੀ, ਤੁਹਾਨੂੰ ਸੁਣਾਇਆ ਹੈ, ਇਸ ਗੱਲ ਨੂੰ, ਸ਼ੇਰ ਨੂੰ ਬਿਲਕੁਲ ਉਹਨਾਂ ਨੇ ਸਹੀ ਸਾਬਤ ਕਰਤਾ ਸਾਡੇ ਫਕੀਰ ਚੰਦ ਸ਼ਰਮਾ ਜੀ ਨੇ। ਇਹ ਅੰਬ ਦਾ ਬੂਟਾ ਹੈ ਜਿਹੜਾ ਕਿ ਉਹਨਾਂ ਦੇ ਕਿਸੇ ਆਪਣੇ ਘਰ ਖੜਾ ਸੀ ਜੀ, ਉਹਨਾਂ ਦੇ ਘਰ ਬਿਲਕੁਲ ਦੀਵਾਰ ਦੇ ਨਾਲ ਖੜਾ ਸੀ। ਇਹ ਦਸਹਿਰੀ ਅੰਬ ਦਾ ਬੂਟਾ ਹੈ ਔਰ ਉਹਨਾਂ ਨੇ ਅੱਜ ਉੱਥੋਂ ਬੂਟਾ ਸ਼ਿਫਟ ਕੀਤਾ ਹੈ ਔਰ ਸ਼ਿਫਟ ਕਰਕੇ ਇਹ ਗੁਰੂ ਦੇ ਬਾਗ ਵਿੱਚ ਲਗਾਇਆ ਹੈ। ਮੈਂ ਫਕੀਰ ਚੰਦ ਸ਼ਰਮਾ ਜੀ ਤੁਹਾਡਾ ਧੰਨਵਾਦ ਕਰਦਾ ਹਾਂ। ਤੁਹਾਡੇ ਤੋਂ ਸਰਕਾਰ ਸਰਕਾਰਾਂ ਨੂੰ ਵੀ ਸਬਕ ਲੈਣਾ ਚਾਹੀਦਾ ਹੈ, ਸਰਕਾਰਾਂ ਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਜਿਹੜੀਆਂ ਉਹ ਸੜਕਾਂ ਚੌੜੀਆਂ ਕਰਕੇ ਹਜ਼ਾਰਾਂ ਦੀ ਗਿਣਤੀ 'ਚ ਰੁੱਖ ਕੱਟ ਰਹੇ ਨੇ, ਉਹ ਇਸੀ ਤਰ੍ਹਾਂ ਬੂਟਿਆਂ ਨੂੰ ਸ਼ਿਫਟ ਕਰਨ। ਬਹੁਤ ਸੜਕਾਂ ਖਾਲੀ ਪਈਆਂ ਨੇ ਜਿਨ੍ਹਾਂ ਤੇ ਬੂਟੇ ਨਹੀਂ ਲੱਗੇ ਔਰ ਉਹਨਾਂ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਉਹ ਇਸ ਤਰ੍ਹਾਂ ਬੂਟੇ ਸ਼ਿਫਟ ਕਰਨ, ਜਿਸ ਤਰ੍ਹਾਂ ਸਾਡੇ ਫਕੀਰ ਚੰਦ ਸ਼ਰਮਾ ਜੀ, ਜਿਹੜੇ ਕਿ ਇੱਕ ਰਿਟਾਇਰਡ ਪਰਸਨ ਨੇ ਜ਼ਿਲ੍ਹਾ ਖਜ਼ਾਨਾ ਅਫਸਰ ਪਟਿਆਲਾ ਤੋਂ ਔਰ ਬਜ਼ੁਰਗ ਨੇ, ਔਰ ਉਹਨਾਂ ਨੇ ਹੁਣੇ ਦੋ ਆਪਰੇਸ਼ਨ ਕਰਾਏ ਨੇ ਦੋਸਤੋ, ਹਾਲੇ ਮਹੀਨਾ ਨਹੀਂ ਹੋਇਆ, ਪਰ ਉਹ ਆਪਣੇ ਗੁਰੂ ਦੇ ਨਾਲ ਪਿਆਰ ਕਰਦੇ ਨੇ, ਆਪਣੇ ਗੁਰੂ ਦੇ ਬਾਗ ਨੂੰ ਪਿਆਰ ਕਰਦੇ ਨੇ, ਬਸੰਤ ਰਿਤੂ ਯੂਥ ਕਲੱਬ ਨੂੰ ਪਿਆਰ ਕਰਦੇ ਨੇ। ਉਸ ਪਿਆਰ ਦੇ ਸਦਕੇ ਇਹ ਗੁਰੂ ਦੇ ਬਾਗ ਦੀ ਸੇਵਾ 'ਚ ਲੱਗੇ ਰਹਿੰਦੇ ਨੇ। ਦੋਸਤੋ, ਆਓ ਉਹਨਾਂ ਨਾਲ ਗੱਲ ਕਰਾਉਂਦੇ ਹਾਂ, ਉਹਨਾਂ ਕੋਲ ਮੈਸੇਜ ਲੈਂਦੇ ਹਾਂ ਕਿ ਸਾਨੂੰ ਵੀ ਇਸੀ ਤਰ੍ਹਾਂ ਦਾ ਕੰਮ ਕਰਕੇ ਬੂਟਿਆਂ ਵਿੱਚ ਵੀ ਜਾਨ ਹੈ, ਬੂਟਿਆਂ 'ਚ ਜਿੱਥੇ ਜਾਨ ਹੈ ਉਹ ਸਾਡੀ ਜਾਨ ਵੀ ਇਹਨਾਂ ਬੂਟਿਆਂ ਵਿੱਚ ਹੀ ਹੈ। ਮੈਂ ਕਹਿੰਦਾ ਹੁੰਨਾ, ਰੁੱਖਾਂ ਨੂੰ ਨਾ ਕੱਟ ਹਾਣੀਆਂ, ਇਹਨਾਂ ਵਿੱਚ ਸਾਡੀ ਜਾਨ ਹਾਣੀਆਂ, ਸਾਡੀਆਂ ਬਾਹਾਂ ਦੇ ਵਾਂਗ ਝੂਲਣ ਟਾਹਣੇ ਰੁੱਖਾਂ ਦੀ ਸ਼ਾਨ ਹਾਣੀਆਂ, ਜੇ ਥੱਕ ਟੁੱਟ ਕੇ ਬਹਿ ਜਾਵੇਂ ਇਹਨਾਂ ਦੀ ਛਾਵੇਂ ਤਾਂ ਪੱਤਰ ਇਹਨਾਂ ਦੇ ਗੀਤਾਂ ਦੀ ਖਾਣ ਹਾਣੀਆਂ। ਇਹ ਅਗਲੀ ਗੱਲ ਸੁਣਿਓ ਧਿਆਨ ਨਾਲ। ਆਖੇ ਬਾਬਾ ਮੇਰਾ।
ਆਖੇ ਬਾਬਾ ਮੇਰਾ ਕੰਮ ਆਉਣਗੇ ਰੁੱਖਾਂ ਦੇ ਟਾਹਣੇ ਤੇਰੇ। ਫਕੀਰ ਚੰਦ ਸ਼ਰਮਾ ਜੀ, ਇਹ ਲਾਈਨਾਂ ਬੜੀਆਂ ਸੁਣਨ ਵਾਲੀਆਂ ਔਰ ਮੈਂ ਲਿਖੀਆਂ ਨੇ ਲਾਈਨਾਂ। ਆਖੇ ਬਾਬਾ ਮੇਰਾ ਕੰਮ ਆਉ ਰੁੱਖ ਕੰਮ ਆਉਣਗੇ ਰੁੱਖਾਂ ਦੇ ਟਾਹਣੇ ਤੇਰੇ, ਜਦ ਤੂੰ ਛੱਡੇਗਾ ਜਹਾਨ ਹਾਣੀਆਂ, ਰੁੱਖਾਂ ਨੂੰ ਨਾ ਤੂੰ ਕੱਟ ਹਾਣੀਆਂ, ਇਹਨਾਂ ਵਿੱਚ ਸਾਡੀ ਜਾਨ ਹਾਣੀਆਂ। ਆਓ ਦੋਸਤੋ, ਜਿਹੜਾ ਅੰਬ ਦਾ ਬੂਟਾ ਸ਼ਰਮਾ ਜੀ ਨੇ ਇਹ ਪੰਜ ਸੱਤ ਸਾਲ ਦਾ ਬਚਾਇਆ, ਆਪਣੇ ਘਰੋਂ ਦੀਵਾਰ ਵਿੱਚ ਉੱਗਿਆ ਸੀ, ਉਹਨੂੰ ਪੱਟ ਕੇ ਉੱਥੋਂ ਸ਼ਿਫਟ ਕਰਕੇ ਇਹ ਗੁਰੂ ਦੇ ਬਾਗ ਵਿੱਚ ਲਗਾਇਆ, ਤੁਹਾਨੂੰ ਮੈਂ ਵਿਖਾ ਰਿਹਾ ਹਾਂ। ਆਓ ਸ਼ਰਮਾ ਜੀ ਕੋਲੋਂ ਇੱਕ ਮੈਸੇਜ ਲੈਂਦੇ ਹਾਂ। ਦੋਸਤੋ, ਆਓ ਤੁਹਾਨੂੰ ਮੈਂ ਰੂਬਰੂ ਕਰਾਨਾ ਹਾਂ ਫਕੀਰ ਚੰਦ ਸ਼ਰਮਾ ਜੀ, ਜਿਹੜੇ ਕਿ ਖਜ਼ਾਨਾ ਅਫਸਰ ਪਟਿਆਲਾ ਤੋਂ ਰਿਟਾਇਰਡ ਹੋਏ ਨੇ ਔਰ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਦੇ ਨਾਲ ਪਿਛਲੇ ਤਿੰਨ ਸਾਲਾਂ ਤੋਂ ਜੁੜੇ ਨੇ। ਔਰ ਇਹ ਜਿਹੜਾ ਤਮਾਮ ਗੁਰੂ ਦੇ ਬਾਗ 'ਚ ਅਸੀਂ ਖੜੇ ਹਾਂ, ਇਹਨਾਂ ਦੀ ਸੇਵਾ ਦੀ ਬਾਗਡੋਰ ਇਹਨਾਂ ਨੇ ਸੰਭਾਲੀ ਹੋਈ ਹੈ ਔਰ ਇਹ ਬਾਗ ਹਰਾ ਭਰਾ ਹੈ। ਔਰ ਸ਼ਰਮਾ ਜੀ ਦਿਨ ਰਾਤ ਆਪਣੇ ਗੁਰੂ ਦੇ ਇਸ ਬਾਗ ਦੀ ਸੇਵਾ, ਔਰ ਦੂਸਰਾ ਜਿਹੜਾ ਬਾਗ ਹੈ ਰਾਧਾ ਕ੍ਰਿਸ਼ਨ ਬਾਗ, ਬਿਲਕੁਲ ਇਸ ਤੋਂ ਇੱਕ ਕਿਲੋਮੀਟਰ ਦੂਰ ਹੈ, ਉਹਦੀ ਸੇਵਾ 'ਚ ਲੱਗੇ ਰਹਿੰਦੇ ਨੇ। ਔਰ ਇੱਕ ਹੋਰ ਬਾਗ ਲਗਾਉਣ ਦੀ ਸਾਡੀ ਪ੍ਰਪੋਜ਼ਲ ਇਹਨਾਂ ਨੇ ਮੈਨੂੰ ਦਿੱਤੀ ਹੈ, ਉਹ ਅਸੀਂ ਜਲਦੀ ਹੀ ਉਹ ਬਾਗ ਸ਼ੁਰੂ ਕਰਾਂਗੇ, ਉਹ ਵੀ ਗੁਰੂ ਦਾ ਬਾਗ ਅਸੀਂ ਸ਼ੁਰੂ ਕਰਾਂਗੇ। ਸ਼ਰਮਾ ਜੀ, ਬੜੀ ਖੁਸ਼ੀ ਦੀ ਗੱਲ ਹੈ, ਮੈਂ ਜਦ ਤੁਹਾਨੂੰ ਵੇਖਣਾ ਹੈ ਨਾ ਤਾਂ ਮੇਰੇ ਵਿੱਚ ਛੱਬੀ ਹਜ਼ਾਰ ਵੋਲਟੇਜ ਦਾ ਜਿਹੜਾ ਕਰੰਟ ਹੈ ਨਾ, ਉਹ ਆ ਜਾਂਦਾ, ਕਿਉਂਕਿ ਤੁਹਾਡੇ ਤੋਂ ਮੈਂ ਬੜੀ ਬੜੀ ਐਨਰਜੀ ਲੈਣਾ, ਮੈਂ ਤੁਹਾਡੇ ਤੋਂ ਬਹੁਤ ਐਨਰਜੀ ਲੈਣਾ ਤੁਹਾਡੇ ਤੋਂ। ਸ਼ਰਮਾ ਜੀ, ਤੁਸੀਂ ਇਹ ਜਿਹੜਾ ਅੰਬ ਦਾ ਪੰਜ ਸੱਤ ਸਾਲ ਦਾ ਬੂਟਾ ਘਰੋਂ ਸ਼ਿਫਟ ਕੀਤਾ ਹੈ, ਪਹਿਲਾਂ ਉੱਥੋਂ ਪੱਟਿਆ ਕ੍ਰੇਨ ਦੇ ਨਾਲ, ਜੇਸੀਬੀ ਨਾਲ, ਫਿਰ ਇੱਥੇ ਤੁਸੀਂ ਸ਼ਿਫਟ ਕੀਤਾ, ਔਰ ਮੈਂ ਤੁਹਾਡਾ ਧੰਨਵਾਦ ਕਰਦਾ ਸ਼ਰਮਾ ਜੀ। ਜੇ ਤੁਹਾਡੇ ਵਾਂਗ ਹੀ ਸਾਡੀਆਂ ਸਰਕਾਰਾਂ ਜਿਹੜੀਆਂ ਸੜਕਾਂ ਤੋਂ ਸੜਕਾਂ ਚੌੜੀ ਕਰਨ ਦੇ ਕਰਨ ਦੇ ਕਾਰਨ ਰੁੱਖ ਕੱਟ ਰਹੇ ਨੇ, ਜੇ ਉਹਨਾਂ ਰੁੱਖਾਂ ਨੂੰ ਜੇ ਸ਼ਿਫਟ ਕੀਤਾ ਜਾਵੇ ਇਸੇ ਤਰ੍ਹਾਂ, ਤਾਂ ਉਹਦੇ ਬਾਰੇ ਤੁਸੀਂ ਕੀ ਵਿਚਾਰ ਰੱਖਦੇ ਹੋ?
ਸਾਰੇ ਦਰਸ਼ਕਾਂ ਨੂੰ ਮੇਰੀ ਤਰਫ ਤੋਂ ਨਮਸਕਾਰ। ਮੈਂ ਕੋਸ਼ਿਸ਼ ਪੂਰੀ ਕਰ ਰਿਹਾ ਕਿ ਇਸੀ ਤਰ੍ਹਾਂ ਬੂਟਾ ਜਿੱਥੇ ਮੈਨੂੰ ਮਿਲੇਗਾ, ਲਿਆ ਕੇ ਮੈਂ ਗੁਰੂ ਕੇ ਬਾਗ ਮਾ ਜਾਂ ਕਿਤੇ ਹੋਰ ਵੀ ਲਾਵਾਂਗਾ।
ਸ਼ਿਫਟ ਕਰੋਗੇ? ਆਹਾ ਹਾ, ਕੀ ਬਾਤ ਹੈ,
ਜਿੱਥੇ ਲਾਵਾਂਗਾ, ਹਰੇ ਨੂੰ ਪਾਲਾਂਗਾ ਵੀ। ਜਿਹੜੇ ਜਾਮਨ ਦਾ ਬੂਟਾ ਲਾਇਆ, ਅਗਲੇ ਸਾਲ ਸਾਰੇ ਦਰਸ਼ਕਾਂ ਨੂੰ ਜਾਮਨਾਂ ਵੀ ਖਿਲਾਵਾਂਗਾ।
ਕੀ ਬਾਤ ਹੈ, ਕੀ ਬਾਤ ਹੈ।
ਜਿਹੜਾ ਵੀ ਆ ਖਾ- ਜਾਮਨ ਖਾਣਾ ਚਾਹੇਗਾ, ਆ ਕੇ ਖਾਵੇ। ਬਹੁਤ ਮੋਟੀ ਜਾਮਨ ਦਾ ਬੂਟਾ ਉਹ ਰਾਏ ਜਾਮਨ ਆ, ਫਸਟ ਕਲਾਸ ਮਿੱਠੀ, ਗੁਠਲੀ ਬਿਲਕੁਲ ਨਹੀਂ ਸਮੇਗੀ।
ਪੰਡਿਤ ਜੀ, ਇਹ ਅੰਬ ਵੀ ਲੱਗਣਗੇ ਅਗਲੇ ਸਾਲ, ਇਹ ਵੀ ਦੇਖ ਲਿਓ ਤੁਸੀਂ।
ਅਗਲੇ ਸਾਲ ਅੰਬ ਵੀ ਸ਼ਾਇਦ ਲੱਗ ਜਾਏ, ਅਗਲੇ ਸਾਲ ਲੱਗੇਂਗੇ, ਅਗਲੇ ਸਾਲ ਲੱਗ ਜਾਏਂਗੇ।
ਹਾਂ।
ਬੂਟਾ ਅੰਬ ਦਾ ਹੀ ਪੂਰਾ ਬੜਾ।
ਹਾਂ
ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਜਿੱਥੇ ਵੀ ਕਿਸੇ ਨੂੰ ਐਸਾ ਬੂਟਾ ਮਿਲੇ, ਕੋਈ ਪੱਟਣੇ ਜੋਗਾ, ਲਾ- ਲਾਣੇ ਜੋਗਾ, ਉਸਨੂੰ ਕੱਟੋ ਨਾ, ਉਸਨੂੰ ਸ਼ਿਫਟ ਕਰੋ ਜਾਂ ਮੈਨੂੰ ਬਤਾਓ, ਮੈਂ ਉਸਨੂੰ ਸ਼ਿਫਟ ਕਰਾਂਗਾ, ਚਾਹੇ ਮੇਰਾ ਦੋ ਸੌ ਲੱਗੇ, ਪੰਜ ਸੌ ਲੱਗੇ, ਹਜ਼ਾਰ ਲੱਗੇ, ਕਰਾਂਗਾ ਜ਼ਰੂਰ।
ਹਾਂ, ਉਹਨੂੰ ਕੱਟੋ ਨਾ, ਸਾਨੂੰ ਦੱਸੋ, ਸਾਨੂੰ। ਹਾਂ। ਸ਼ਰਮਾ ਜੀ, ਸ਼ਰਮਾ ਜੀ, ਤੁਹਾਨੂੰ ਇੱਕ ਬੇਨਤੀ ਹੈ, ਤੁਸੀਂ ਆਪਣੇ ਦਰਸ਼ਕਾਂ ਨੂੰ ਆਪਣਾ ਨੰਬਰ ਬੜੇ ਪਿਆਰ ਦੇ ਨਾਲ ਹੌਲੀ ਹੌਲੀ ਬੋਲ ਦਿਓ ਤਾਂ ਕਿ ਦਰਸ਼ਕ ਤੁਹਾਡੇ ਨਾਲ ਵੀ ਲਿੰਕ ਕਰਨ ਔਰ ਬਸੰਤ ਰਿਤੂ ਯੂਥ ਕਲੱਬ ਦੇ ਨੰਬਰ ਤੇ ਵੀ ਰਿੰਗ ਕਰ ਸਕਦੇ ਨੇ। ਤੁਸੀਂ ਆਪਣਾ ਨੰਬਰ ਬੋਲ ਦਿਓ ਪਲੀਜ਼।
ਠੀਕ ਹੈ। ਮੇਰਾ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਸੱਤ ਜ਼ੀਰੋ ਅੱਠ ਛੇ ਛੇ ਤਿੰਨ Double six ਹਾਂ।
ਸੱਤ ਜ਼ੀਰੋ ਜ਼ੀਰੋ ਨੌਂ ਸੱਤ ਜ਼ੀਰੋ ਅੱਠ double six three. ਦਰਸ਼ਕੋ, ਤੁਸੀਂ ਇਹ ਨੰਬਰ ਨੋਟ ਕਰ ਲਓ। ਜਿਸ ਨੇ ਵੀ ਆਪਣਾ ਕੋਈ ਘਰ ਵਿੱਚ ਖੜਾ ਜਾਂ ਕਿਤੇ ਐਸੀ ਥਾਂ ਤੇ ਖੜਾ ਜਿੱਥੇ ਦਰਖਤ ਕੱਟਿਆ ਜਾ ਰ- ਜਾਣ ਦਾ ਤੁਹਾਨੂੰ ਸ਼ੱਕ ਹੋਵੇ, ਤੁਸੀਂ ਸਾਡੇ ਨਾਲ ਸੰਪਰਕ ਕਰੋ। ਅਸੀਂ ਉਹ ਦਰਖਤ ਨੂੰ ਉੱਥੋਂ ਪੱਟ ਕੇ ਸ਼ਿਫਟ ਕਰਕੇ ਆਪਣੇ ਗੁਰੂ ਦੇ ਬਾਗ ਵਿੱਚ ਲਗਾਵਾਂਗੇ, ਪਰ ਥੋੜਾ ਬਹੁਤ ਤੁਹਾਨੂੰ ਖਰਚਾ ਜ਼ਰੂਰ ਕਰਨਾ ਪਵੇਗਾ ਦਰਸ਼ਕੋ, ਕਿਉਂਕਿ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਇੱਕ ਚੈਰੀਟੇਬਲ ਸੰਸਥਾ ਹੈ, ਉਹ ਜਿਹੜੀ ਕਿ ਲੋਕਾਂ ਦੇ ਫੰਡਸ ਦੇ ਨਾਲ, ਲੋਕਾਂ ਦੀ ਦਸਾਂ ਨੋਹਾਂ ਦੀ ਕਮਾਈ ਦੇ ਨਾਲ ਚੱਲ ਰਹੀ ਹੈ। ਔਰ ਤੁਹਾਡਾ ਵੀ ਬੜਾ ਪੁੰਨ ਲੱਗੇਗਾ ਜਦ ਤੁਸੀਂ ਕਿਸੇ ਰੁੱਖ ਦੀ ਜਾਨ ਬਚਾਓਗੇ। ਤੁਸੀਂ ਇੱਕ ਰੁੱਖ ਦੀ ਜਾਨ ਬਚਾਓਗੇ ਤਾਂ ਦੋਸਤੋ, ਇਹ ਸਮਝ ਲਓ ਹਜ਼ਾਰਾਂ ਮਨੁੱਖਾਂ ਨੂੰ ਤੁਸੀਂ ਜੀਵਨ ਦਵੋਗੇ। ਕਿਉਂ ਸ਼ਰਮਾ ਜੀ, ਸਹੀ ਗੱਲ ਹੈ?
ਬਿਲਕੁਲ ਸਹੀ ਬਾਤ ਹੈ ਜੀ। ਬਾਕੀ ਟੈਲੀਫੋਨ ਮੇਰਾ ਨਾ ਮਿਲਦਾ ਹੋਵੇ, ਫੋਕਲ ਪੁਆਇੰਟ ਮਾ ਪਾਣੀ ਕੀ ਟੈਂਕੀ ਕੇ ਪਾਸ ਡੀ ਇੱਕ ਸੌ ਤਰੇਹਠ ਆ, ਮੈਂ ਚੌਵੀ ਘੰਟੇ ਡਿਊਟੀ ਦਿੱਤੀ ਆ।
ਹਾਂ ਦੋਸਤੋ, ਦੋਸਤੋ, ਮੈਂ ਤੁਹਾਨੂੰ ਇਹ ਵੀ ਦੱਸ ਦਿੰਨਾ ਕਿ ਸ਼ਰਮਾ ਜੀ, ਫਕੀਰ ਚੰਦ ਸ਼ਰਮਾ ਜੀ ਦੀ ਫੋਕਲ ਪੁਆਇੰਟ ਪਟਿਆਲਾ ਵਿਖੇ ਦੋ ਫੈਕਟਰੀਆਂ ਨੇ।
ਜਦ ਮਰਜ਼ੀ ਆ ਕੇ ਮੈਨੂੰ ਦੱਸ ਸਕਾਂ।
ਸ਼ਰਮਾ ਫੈਬਰਿਕ ਦੇ ਨਾਮ ਤੇ ਇਹਨਾਂ ਦੀ ਇੱਕ ਫੈਕਟਰੀ ਹੈ, ਇੱਕ ਹੋਰ ਫੈਕਟਰੀ ਹੈ। ਦੋ ਫੈਕਟਰੀਆਂ ਦੇ ਮਾਲਕ ਨੇ, ਬੜੇ ਦਿਆਲੂ ਭਾਵਨਾ ਵਾਲੇ ਨੇ ਔਰ ਆਪਣੀ ਫੈਕਟਰੀ 'ਚ ਬੜੀ ਲਗਨ ਦੇ ਨਾਲ ਆਪਣੇ ਬੱਚਿਆਂ ਦਾ ਮਾਰਗਦਰਸ਼ਕ ਕਰਦੇ ਨੇ। ਤੁਸੀਂ ਇਹਨਾਂ ਨਾਲ ਫੋਕਲ ਪੁਆਇੰਟ ਪਟਿਆਲਾ ਵਿਖੇ ਆ ਕੇ ਵੀ ਸੰਪਰਕ ਕਰ ਸਕਦੇ ਹੋ। ਅੱਜ ਇੰਨਾ ਹੀ ਦੋਸਤੋ, ਜੈ ਹਿੰਦ ਦੋਸਤੋ।
ਜੈ ਹਿੰਦ।
ਦੋਸਤੋ, ਇਹ ਉਹ ਜਾਮਨ ਹੈ ਜਿਹੜੀ ਕਿ ਅਸੀਂ ਪਿਛਲੇ ਹਫਤੇ, ਇਸੀ ਹਫਤੇ ਇਸੀ ਹਫਤੇ ਸੋਮ ਮੰਗਲਵਾਰ ਨੂੰ ਇੱਥੇ ਸ਼ਿਫਟ ਕੀਤੀ ਸੀ ਔਰ ਇਹ ਜਾਮਨ ਦਸ ਬਾਰਾਂ ਸਾਲ ਪੁਰਾਣੀ, ਕਿੱਡਾ ਮੋਟਾ ਇਹਦਾ ਤਣਾ ਹੈ, ਇਹ ਲਹਿਰਾ ਰਹੀ ਹੈ ਔਰ ਨੀਲੇ ਨੀਲੇ ਆਸਮਾਨ ਦੇ ਵਿੱਚ ਇਹਦੇ ਹਰੇ ਹਰੇ ਪੱਤੇ ਲਹਿਰਾ ਰਹੇ ਨੇ। ਦੋਸਤੋ, ਕਿੰਨਾ ਮਨ ਖੁਸ਼ ਹੁੰਦਾ ਹੈ। ਸਾਡਾ ਜੀਵਨ ਵੀ ਕਾਸ਼ ਰੁੱਖਾਂ ਵਰਗਾ ਹੋ ਜਾਏ। ਜਿਵੇਂ ਰੁੱਖ ਨੂੰ ਅਸੀਂ ਵੱਟੇ ਮਾਰੀਏ, ਚਾਹੇ ਉਹਦੀਆਂ ਟਾਹਣੀਆਂ ਕੱਟੀਏ, ਉਹ ਕੁਝ ਨਹੀਂ ਕਹਿੰਦਾ, ਉਹਦੇ ਅੰਦਰ ਇੰਨਾ ਸਹਿਣ ਸ਼ਕਤੀ ਹੈ। ਐ ਪਰਮਾਤਮਾ, ਸਾਡਾ ਸਾਰੇ ਦੁਨੀਆ ਦੇ ਲੋਕਾਂ ਦਾ ਸੁਭਾਅ ਵੀ ਇਹਨਾਂ ਰੁੱਖਾਂ ਵਰਗਾ ਹੋ ਜਾਏ। ਅਸੀਂ ਪਿਆਰ ਵੰਡੀਏ, ਮੁਹੱਬਤ ਵੰਡੀਏ, ਪਿਆਰ ਦੇ ਗੀਤ ਗਾਈਏ, ਮੁਹੱਬਤ ਦੇ ਗੀਤ ਗਾਈਏ, ਰੁੱਖ ਲਗਾਈਏ, ਰੁੱਖ ਬਚਾਈਏ। ਦੋਸਤੋ, ਆਓ ਤੁਹਾਨੂੰ ਹੁਣ ਗੁਰੂ ਦੇ ਬਾਗ 'ਚ ਜਿਹੜੇ ਫਲ ਲੱਗੇ ਨੇ ਉਹ ਵਿਖਾਉਂਦੇ ਹਾਂ। ਦੋਸਤੋ, ਇਹ ਸਾਡੇ ਗੁਰੂ ਦੇ ਬਾਗ ਦੇ ਵਿੱਚ ਕੀਨੂਆਂ ਦੇ ਰੁੱਖ ਦਰ- ਪੌਦੇ ਨੇ, ਭਰੇ ਪਏ ਨੇ। ਇਹ ਸਾਡੇ ਸੇਵਾਦਾਰ ਨੇ ਗੁਰੂ ਦੇ ਬਾਗ ਦੇ, ਇਹ ਬਹੁਤ ਸੇਵਾ ਕਰਦੇ ਨੇ। ਆਪਣਾ ਨਾਮ ਇੱਕ ਵਾਰੀ ਆਪਣੇ ਮੂੰਹ ਰਾਹੀਂ ਦੱਸੋ ਜੀ ਤੁਸੀਂ।
ਮੇਰਾ ਨਾਮ ਨੈਬ ਸਿੰਘ ਹੈ ਜੀ।
ਹਾਂ, ਨੈਬ ਸਿੰਘ, ਇਹ ਮੈਨੂੰ ਵੀ ਪਤਾ ਹੈ, ਪਰ ਜਦ ਨੈਬ ਸਿੰਘ ਨੇ ਆਪਣਾ ਨਾਮ ਆਪ ਦੱਸਿਆ, ਉਹਦਾ ਮਜ਼ਾ ਹੀ ਕੁਝ ਹੋਰ ਹੈ। ਇਹ ਨੈਬ ਸਿੰਘ ਜੀ ਨੇ ਬੜੀ ਮਿਹਨਤ ਕੀਤੀ ਹੈ ਇਸ ਗੁਰੂ ਦੇ ਬਾਗ ਦੇ ਅੰਦਰ ਔਰ ਹੁਣ ਵੀ ਕਰ ਰਹੇ ਨੇ। ਆਓ ਤੁਹਾਨੂੰ ਹੋਰ ਵੀ ਰੁੱਖ ਦਿਖਾਉਂਦੇ ਹਾਂ, ਜਿਨ ਪੌਦੇ ਦਿਖਾਉਂਦੇ ਹਾਂ ਜਿਨ੍ਹਾਂ ਨੂੰ ਫਲ ਲੱਗਿਆ ਹੋਇਆ ਹੈ। ਇਹ ਦੋਸਤ ਇਹ ਦੋਸਤੋ ਸਾਡੇ ਗੁਰੂ ਦੇ ਬਾਗ ਦੇ ਮਸੰਮੀਆਂ ਲੱਗੀਆਂ ਨੇ, ਕਈ ਪੌਦਿਆਂ ਤੇ ਮਸੰਮੀਆਂ ਲੱਗੀਆਂ ਨੇ, ਤੁਹਾਨੂੰ ਵਿਖਾਉਂਦੇ ਹਾਂ ਹੌਲੀ ਹੌਲੀ। ਇਹ ਵੀ ਦੇਖੋ, ਇਹ ਵੀ ਮਸੰਮੀ ਦਾ ਪੌਦਾ ਹੈ, ਇਹ ਵੀ ਲੱਦਿਆ ਪਿਆ, ਪੂਰਾ ਲੱਦਿਆ ਪਿਆ ਮਸੰਮੀਆਂ ਦੇ ਨਾਲ। ਥੋੜੇ ਦਿਨਾਂ ਨੂੰ ਇਹ ਪੱਕਣਗੀਆਂ ਤਾਂ ਸਾਡੇ ਮੈਂਬਰ ਵੀ ਖਾਣਗੇ। ਇਹ ਇਹ ਫੋਕਲ ਪੁਆਇੰਟ ਦੇ ਜਿਹੜੇ ਇੰਡਸਟਰੀਲਿਸਟ ਨੇ, ਉਹਨਾਂ ਨੂੰ ਇਹ ਫਲ ਵੰਡਿਆ ਜਾਂਦਾ। ਸਾਰਿਆਂ ਨੂੰ ਵੰਡ ਕੇ ਅਸੀਂ ਫ- ਫਲ ਵੰਡਦੇ ਹਾਂ, ਕਿਉਂਕਿ ਇਹ ਸਾਡੇ ਗੁਰੂ ਦੇ ਬਾਗ ਦਾ ਪ੍ਰਸ਼ਾਦ ਹੈ।
ਦੋਸਤੋ, ਇਹ ਨੈਬ ਸਿੰਘ ਜੀ ਦੇਖੋ ਸਾਨੂੰ ਅਮਰੂਦਾਂ ਦਾ ਪੌਦਾ ਦਿਖਾ ਰਹੇ ਨੇ। ਇਹ ਹਾਲੇ ਛੋਟੇ ਛੋਟੇ ਅਮਰੂਦ ਨੇ, ਇਹਨਾਂ ਨੇ ਵਧ ਵਧਣਾ ਹੈ। ਭਰਿਆ ਪਿਆ, ਲੱਦੇ ਪਏ ਨੇ ਸਾਡੇ ਗੁਰੂ ਦੇ ਬਾਗ ਦੇ ਅਮਰੂਦਾਂ ਦੇ ਪੌਦੇ। ਦਰਸ਼ਕੋ, ਲੱਦੇ ਪਏ ਨੇ ਔਰ ਬਹੁਤ ਹੀ ਪਿਆਰਾ ਸਾਡਾ ਇਹ ਗੁਰੂ ਦਾ ਬਾਗ ਹੈ। ਬੜੀ ਭਾਵਨਾ ਔਰ ਸ਼ਰਧਾ ਦੇ ਨਾਲ ਤਿਲ ਤਿਲ ਇੱਕ ਇੱਕ ਰੁਪਈਆ ਲੈ ਕੇ, ਜਿਹੜਾ ਕਿ ਦਹਾਂ ਨੋਹਾਂ ਦੀ ਕਮਾਈ ਲੋਕਾਂ ਨੇ ਸਾਨੂੰ ਦਿੱਤੀ ਹੈ, ਅੱਜ ਉਹ ਗੁਰੂ ਦੇ ਬਾਗ ਵਿੱਚ ਲਹਿਰਾਈ ਹੈ। ਔਰ ਦੋਸਤੋ, ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਸਾਡੇ ਬਸੰਤ ਰਿਤੂ ਕਲੱਬ ਨੂੰ ਇਸੀ ਤਰ੍ਹਾਂ ਸਹਿਯੋਗ ਦਿੰਦੇ ਰਿਹਾ ਕਰੋ। ਅਸੀਂ ਇਸੀ ਤਰ੍ਹਾਂ ਗੁਰੂ ਦੇ ਬਾਗ ਲਗਾਉਂਦੇ ਰਹੀਏ ਔਰ ਸਮਾਜ ਦੀ, ਪ੍ਰਾਕ੍ਰਿਤੀ ਦੀ ਸੇਵਾ ਕਰਦੇ ਰਹੀਏ। ਦੋਸਤੋ, ਇਹ ਨਿੰਬੂਆਂ ਦਾ ਬ- ਮ, ਪੌਦਾ ਹੈ, ਗੁਰੂ ਦੇ ਬਾਗ ਦੇ ਨਿੰਬੂਆਂ ਦਾ ਪੌਦਾ। ਭਰੇ ਪਏ ਨੇ ਨਿੰਬੂ। ਹਰ ਪੌਦੇ ਨੂੰ, ਜਿਹੜੇ ਕਿ ਮੌਸਮ ਦੇ ਪੌਦੇ ਨੇ, ਉਹ ਫਲ ਦੇ ਨਾਲ ਲੱਦੇ ਨੇ। ਕਿਆ ਅਮਰੂਦ ਨੇ, ਕਿਆ ਮੌਸਮੀ ਹੈ, ਕਿਆ ਕੀਨੂ ਹੈ, ਕਿਆ ਨਿੰਬੂ ਹੈ, ਸਭ ਦੇ ਤੇ ਫਲ ਲੱਗਿਆ ਹੋਇਆ ਹੈ ਦੋਸਤੋ। ਦੋਸਤੋ, ਨੈਬ ਸਿੰਘ ਦਾ ਕਹਿਣਾ ਕਿ ਤੁਸੀਂ ਆਪਣੇ ਘਰਾਂ ਗੁਰੂ ਦਾ ਪ੍ਰਸਾਦ, ਅਮਰੂਦਾਂ ਦਾ ਪ੍ਰਸਾਦ ਲੈ ਕੇ ਜਾਓ, ਤਾਂ ਉਹ ਮੇਰੇ ਵਾਸਤੇ ਅਮਰੂਦ ਤੋੜ ਰਿਹਾ ਹੈ। ਔਰ ਮੇਰੀ ਬੇਟੀ ਜਿਹੜੀ ਛੋਟੀ ਹੈ ਤ੍ਰਿਪਤੀ ਸ਼ਰਮਾ, ਤ੍ਰਿਪਤੀ ਅਮਰੂਦਾਂ ਦੀ ਬਹੁਤ ਜ਼ਿਆਦਾ ਸ਼ੌਕੀਨ ਹੈ ਔਰ ਇਹਨੂੰ ਨੈਬ ਨੂੰ ਪਤਾ ਹੈ ਕਿ ਇਹਨਾਂ ਦੀ ਗੁ- ਸ਼ਰਮਾ ਜੀ ਦੀ ਗੁੱਡੀ ਅਮਰੂਦ ਬਹੁਤ ਖਾਂਦੀ ਹੈ, ਤਾਂ ਉਹ ਬੜੇ ਪਿਆਰ ਦੇ ਨਾਲ ਦੇਖੋ ਝੋਲੀ ਭਰ ਲਈ ਇਸਨੇ। ਹੁਣ ਮੈਂ ਬੜੇ ਪਿਆਰ ਦੇ ਨਾਲ, ਇਹਨੇ ਤੋੜੇ ਨੇ, ਮੈਂ ਬੜੇ ਪਿਆਰ ਦੇ ਨਾਲ ਗੁਰੂ ਕਾ ਪ੍ਰਸਾਦ, ਗੁਰੂ ਦੇ ਬਾਗ ਦਾ ਪ੍ਰਸਾਦ ਅਮਰੂਦਾਂ ਦਾ ਆਪਣੇ ਘਰ ਲੈ ਕੇ ਜਾਊਂਗਾ ਔਰ ਆਪ ਵੀ ਖਾਊਂਗਾ, ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਵੀ ਖਵਾਊਂਗਾ। ਅੱਜ ਹੀ ਦੋਸਤੋ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ ਦੋਸਤੋ।